ਉਹ ਵੇ ਚਾਰ ਬੂਟੇ ਇੱਕੋ ਜਿਹੇ ਆ।
ਹੈਂ?
ਉਹ ਪਰਲੇ ਉਹ ਦੋ ਵਾਲੇ ਊਂ ਇੱਕੋ ਜਿਹੇ ਆ।
ਚਾਰ ਬੂਟੇ।
ਐ ਨੂੰ ਉਹ ਲਾਏ ਹੋਣ ਨਾ।
ਸਤਿ ਸ੍ਰੀ ਅਕਾਲ ਜੀ ਸਾਰੇ ਆਪਣੇ ਫੇਸਬੁੱਕ ਵਾਲੇ, YouTube ਵਾਲੇ ਚੈਨਲ ਵਾਲੇ ਵੀਰਾਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਗੱਲ ਆਪਾਂ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਠੰਡ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਅੱਜ ਕੁਛ ਠੰਡ ਤੋਂ ਰਾਹਤ ਮਿਲੀ ਹੈ ਤੇ ਰੱਬ ਨੇ ਧੁੱਪ ਕੱਢੀ ਹੋਈ ਆ ਤੇ ਆਪਾਂ ਇਸ ਟਾਈਮ ਤੂੜੀ ਦਾ ਟਰੱਕ ਭਰਾ ਰਹੇ ਹਾਂ ਤੇ ਧੁੱਪ ਦੇ ਨਾਲ ਨਾਲ ਆਪਾਂ ਸੰਤਰੇ ਵੀ ਖਾ ਰਹੇ ਹਾਂ। ਧੁੱਪ ਦੇ ਵਿੱਚ ਸੰਤਰੇ ਵੀ ਵਧੀਆ ਲੱਗਦੇ ਆ ਖਾਣ ਨੂੰ। ਤੇ ਤੂੜੀ ਦਾ ਰੇਟ ਹੈਗਾ ਜੀ ਢਾਈ ਸੌ ਰੁਪਈਆ। ਹੈ ਤਾਂ ਮੰਦਾ ਹੀ, ਪਰ ਅਗਾਂਹ ਫਿਰ ਤੂੜੀ ਆਉਣ ਵਾਲੀ ਹੋ ਗਈ ਆ, ਇਸ ਕਰਕੇ ਪੁਰਾਣੀ ਤੂੜੀ ਆਪਾਂ
ਨਾ ਉਹਨਾਂ ਇਹ ਤਿੰਨ ਮਹੀਨੇ ਰਹਿ ਗਏ।
ਵੇਚ ਰਹੇ ਹਾਂ ਅਤੇ ਫਿਰ ਨਵੀਂ ਤੂੜੀ ਆਪਾਂ ਅੰਦਰ ਭਰਾਂਗੇ, ਕਿਉਂਕਿ ਜਿੰਨੀ ਕੁ ਆਪਾਂ ਨੂੰ ਲੋੜ ਆ ਉਨੀ ਕੁ ਆਪਾਂ ਰੱਖ ਲਾਂਗੇ, ਬਾਕੀ ਤੂੜੀ ਆਪਾਂ ਭਰਾ ਦੇਣੀ ਆ।
ਹੋਰ ਬੱਕੀਆ।
ਅਤੇ ਹੋਰ ਸੁਣਾਓ, ਕੀ ਹਾਲ ਚਾਲ ਆ? ਕਿੱਥੇ ਕਿੱਥੇ ਅੱਜ ਧੁੱਪ ਨਿਕਲੀ ਆ? ਕਿਹੜੇ ਕਿਹੜੇ ਸ਼ਹਿਰ ਦੇ ਵਿੱਚ ਪੰਜਾਬ ਦੇ ਧੁੰਦ ਬਹੁਤ ਜ਼ਿਆਦਾ ਪੈ ਰਹੀ ਆ? ਅਤੇ ਸਾਡੇ ਵੀ ਦੋ ਤਰੀਕ ਦਾ ਨਗਰ ਕੀਰਤਨ ਸੀਗਾ ਅਤੇ ਉਸ ਦਿਨ ਬਿਲਕੁਲ ਧੁੱਪ ਨਹੀਂ ਨਿਕਲੀ ਅਤੇ ਅੱਜ ਵਧੀਆ ਧੁੱਪ ਲੱਗੀ ਹੋਈ ਆ ਅਤੇ ਸੋਹਣਾ ਦਿਨ ਲਾਇਆ ਰੱਬ ਨੇ। ਬਾਪੂ, ਇੱਥੇ ਤੂੜੀ ਆਉਂਦੀ ਆ। ਹੂੰ
ਉਹ ਨਹੀਂ ਆਉਂਦੀ ਮਨ।
ਤੁਹਾਡੇ ਵਾਸਤੇ ਨਹੀਂ ਨਾ ਵਧੀਆ। ਤੁਸੀਂ ਜਾਂ ਤਾਂ ਇੰਝ ਕਰੋ, ਉੱਪਰ ਚੱਲ ਫਿਰੋ,
ਤੇ ਧੁੱਪ ਹੈ ਨਹੀਂ।
ਆ ਇੱਧਰਲੇ ਪਾਸੇ ਤੁਹਾਨੂੰ ਮੰਜਾ ਕਰ ਦਿੰਦਾ ਜਾਂ ਉੱਧਰ ਪਰਲੇ ਪਾਸੇ ਜਾਂ ਕੁਰਸੀਆਂ ਰੱਖ ਦਿੰਦਾ। ਇੱਥੇ ਨਾ ਪੰਬੀ ਜੀ ਨਾ, ਇਹ ਤੁਹਾਨੂੰ ਬਹੁਤ ਮਾੜੀ ਹੈ। ਹੂੰ ਹੋਰ ਸੁਣਾਓ ਫਿਰ, ਡੱਲੇ ਵਾਲੇ ਵਾਲ ਦਾ ਕੀ ਬਣਿਆ ਹਾਂ ਬਾਪੂ ਜੀ?
ਕੋਈ ਨਹੀਂ ਇਹਦਾ ਬਣਿਆ। ਬੱਸਾਂ ਦੋ ਐਕਸੀਡੈਂਟ ਹੋ ਗਈਆਂ।
ਬੱਸਾਂ ਦੋ?
ਹੂੰ, ਆਪਣੇ ਦੀਆਂ ਜਿਹੜਾ ਉੱਥੇ ਗ੍ਰਾਂ ਵਾਲੇ ਦੀਆਂ।
ਅੱਛਾ, ਜਥੇਬੰਦੀ ਦੀਆਂ?
ਉੱਥੇ ਗਏ ਸੀ ਜਥੇਬੰਦੀ ਦੀਆਂ, ਕਈ ਪੰਜਾਹ ਸਵਾਰੀਆਂ ਸੀ।
ਅੱਛਾ।
ਬੁੜੀ ਮਰ ਗਈ ਵੱਡੀ ਉਮਰ ਦੀ।
ਅੱਛਾ।
ਫੱਟੜ ਫੁੱਟੜ ਹੋਏ ਵਾਹਵਾ।
ਹੂੰ Harjot
ਸ਼ਾਮ ਤੇ ਲੱਗੂ ਪਤਾ, ਦੁਪਹਿਰ ਨੂੰ ਕੀ ਬਣਦਾ ਡੱਲੇ ਵਾਲੇ। ਉਹਨਾਂ ਕੀ ਉਹ ਲੱਤਾਂ ਦੇ
ਕਹਿੰਦੇ ਕਾਫੀ ਕਮਜ਼ੋਰ ਹੋ ਗਿਆ ਡੱਲੇਵਾਲ ਵੀ।
ਮੈਨੂੰ ਦੇਈ ਇੱਕ ਯਾਰ
ਸੰਤਰਾ ਕੇ ਫਾੜੀ
ਸੰਤਰਾ ਮਾੜੀ ਦੇ ਦੇ।
ਮਿੱਠੇ ਹੋ ਗਏ ਹੁੰਦਾ। ਕਿਵੇਂ ਆ?
ਹਾਂਜੀ,
ਸਤਿ ਸ਼੍ਰੀ ਅਕਾਲ ਬੁਲਾਓ, ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ।
ਕੀ ਕਰਦਾ? ਆਪਾਂ ਤੇਰੀ ਐਕਸਰਸਾਈਜ਼ ਕਰਦਿਆਂ ਦੀ ਥੋੜ੍ਹੀ ਬਣਾ ਲਈਏ ਵੀਡੀਓ ਕਿ ਨਹੀਂ?
ਬਣਾ ਲੈਂਦੇ ਆ,
ਹੂੰ
ਬਣਾ ਲੈਂਦੇ ਆ।
ਬਣਾ ਲਈਏ।
ਐਤਕੀ ਸੰਤਰੇ ਵੀ ਠੀਕ ਆ।
ਉਹ ਲਿਆ ਐ ਐ ਥੱਲੋਂ ਫੜ ਕੇ ਨਾ ਚੱਕ ਕੇ ਲਿਆ ਉਰੇ, ਐ ਸਟੈਂਡ ਸਣੀ
ਕੀ ਕੀ
ਹੁਣ। ਹੌਲੀ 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 ਹੌਲੀ।
ਪਾਪਾ ਜੀ, ਮੈਂ ਤੁਹਾਨੂੰ ਇੱਕ ਗੱਲ ਕਹਿਣੀ ਸੀ।
ਹਾਂਜੀ, ਉੱਥੇ ਖੜ ਕੇ ਗੱਲ ਕਰ। ਹਾਂਜੀ ਦੱਸੋ, ਕੀ ਗੱਲ ਕਹਿਣੀ ਤੁਸੀਂ?
ਤੂੰ ਤੁਸੀਂ ਜਿਹੜੀ ਹੱਥ 'ਚ ਫੜੀ ਆ, ਉਹ ਜੀਪ ਚਲਾ ਲੈਂਦੇ ਤੇ ਜਿਹੜੀ ਜੀਪ ਚਲਾਈ ਆ, ਉਹ ਹੱਥ 'ਚ ਫੜ ਲੈਂਦੇ।
ਹੈਂ ਹੂੰ ਕੀ?
Selfie stick.
ਅੱਛਾ, ਕੀ ਕਰਦਾ ਹੁੰਦਾ ਫਿਰ ਅੱਜ ਕੱਲ੍ਹ? ਸਕੂਲੋਂ ਛੁੱਟੀ, ਕਲਾਸ ਲੱਗ ਗਈ ਤੇਰੀ?
ਅੱਜ ਨਹੀਂ ਲੱਗਣੀ।
ਅੱਛਾ ਅੱਛਾ, ਡੰਡ ਲਾਉਣੇ ਆਉਂਦੇ ਤੈਨੂੰ?
ਉਹ ਇਹ ਬਖਤੌਰੇ ਨੂੰ ਕੱਲ ਮੈਂ ਕਿਹਾ ਪੱਟ ਦਿਆਂਗੇ ਪੱਟ ਕੇ ਗੋਂਗਲੂ ਨੇ ਲੈ ਜਾ ਪੱਟ ਕੇ।
ਠੀਕ ਹੈ, ਕੋਟ ਲਾ ਕੇ ਰੱਖ ਦੇ, ਫਿਰ ਡੰਡ ਲਾ ਕੇ ਵਿਖਾ। ਜਿੰਨੇ ਵੀ ਆਪਣੇ ਚਾਹਣ ਵਾਲੇ ਦਰਸ਼ਕ ਆ, ਇਹਨਾਂ ਨੂੰ ਦੱਸਿਆ ਕਰ ਵੀ ਐਕਸਰਸਾਈਜ਼। ਇੱਥੇ ਲਾ ਰੱਖ ਪੁੱਤ ਕੋਟ ਇੱਥੇ ਮੰਜੇ ਤੇ ਉੱਤੇ।
ਆਪਣੇ ਦਾ ਧਰਦਾ ਨਹੀਂ ਕੋਈ।
ਤੂੰ ਬੋਲ ਕੇ ਦੱਸ ਵੀ ਸੁੱਤੇ ਨਾ ਰਿਹਾ ਕਰੋ ਬਿਸਤਰਿਆਂ ਦੇ ਵਿੱਚ, ਇਹ ਨਹੀਂ ਵੀ ਛੁੱਟੀਆਂ, ਠੀਕ ਹੈ ਨਾ? ਸਹੀ ਗੱਲ ਆ ਜੋਤ? ਬਿਸਤਰੇ ਦੇ ਵਿੱਚ ਸੁੱਤੇ ਨਹੀਂ ਰਹਿਣਾਗਾ, ਉੱਠ ਕੇ ਐਕਸਰਸਾਈਜ਼ ਕਰਨੀ ਆ, ਰਨਿੰਗ ਕਰਨੀ ਆ, ਡੰਡ ਲਾਉਣੇ ਆ। ਕਿੰਨੇ ਡੰਡ ਲਾ ਲੈਣਾ ਤੂੰ?
ਜਿੰਨੇ ਤੁਸੀਂ ਕਹੋਗੇ।
ਅੱਛਾ, ਜਿੰਨੇ ਮੈਂ ਕਹੂੰਗਾ ਓਨੇ ਡੰਡ ਲਾ ਲੈਣਾ। ਚਲੋ ਫਿਰ ਲਾ ਲਾ ਕੇ ਵਿਖਾਓ,
ਅੱਗੇ ਪੈ ਗਿਆ ਮੇਰੇ ਨਾਲ
ਕਿੰਨੇ ਲਾਉਣੇ ਆ?
ਪਿਆਰ ਆ ਸੀ, ਪਿਆਰ ਆ ਮੁੜ ਕੇ।
ਜਿੰਨੇ ਤੇਰਾ ਜੀ ਕਰਦਾ ਲਾ ਦੇ, ਲਾ ਕੇ ਵਿਖਾ ਦੇ, ਐ ਸਹੀ ਲਾਉਣੇ ਆ। Very good, very good, very good. ਓਹੋ, ਸਾਹ ਵੀ ਚੜ ਗਿਆ ਓਏ। ਇਹ ਹਰਜੋਤ ਆ ਜੀ, ਇਸ ਟਾਈਮ ਡੰਡ ਲਾ ਰਿਹਾ ਇਹ। ਬੱਚਿਆਂ ਨੂੰ ਘਰੇ ਥੋੜ੍ਹਾ ਬਹੁਤਾ ਐਕਸਰਸਾਈਜ਼ ਬਾਰੇ ਜ਼ਰੂਰ ਦੱਸਣਾ ਚਾਹੀਦਾ ਵੀ ਐਕਸਰਸਾਈਜ਼ ਕਰਨੀ ਬਹੁਤ ਜ਼ਰੂਰੀ ਆ। ਬੱਚਿਆਂ ਨੂੰ ਕਦੇ ਵਾਸਤੇ ਭਾਵੇਂ ਛੁੱਟੀ ਆ, ਛੁੱਟੀ ਵਾਲਾ ਦਿਨ ਆ ਅਤੇ ਸਕੂਲ ਜਾਣ ਲੱਗੀ ਤਾਂ ਆਪਾਂ ਬੱਚਿਆਂ ਨੂੰ ਉਠਾਉਂਦੇ ਹੀ ਉਠਾਉਂਦੇ ਹਾਂ। ਛੁੱਟੀ ਵਾਲੇ ਦਿਨ ਵੀ ਬੱਚਿਆਂ ਨੂੰ ਬਾਹਲਾ ਲੰਮਾ ਟਾਈਮ ਸੌਣ ਨਾ ਦਿੱਤਾ ਜਾਵੇ, ਉਹਨਾਂ ਦਾ ਰੂਟੀਨ ਕਦੇ ਖਰਾਬ ਨਾ ਕਰੋ। ਕਈ ਮਾਵਾਂ ਕਹਿੰਦੀਆਂ ਵੀ ਚਲੋ ਛੁੱਟੀ ਆ, ਬੱਚੇ ਸੁੱਤੇ ਰਹਿਣ। ਬੱਚਿਆਂ ਨੂੰ ਹਮੇਸ਼ਾ ਆਪਦੇ ਟਾਈਮ ਟੇਬਲ 'ਤੇ ਸਹੀ ਟਾਈਮ 'ਤੇ ਉਠਾਉਣਾ ਚਾਹੀਦਾ। ਜੋਤ, ਕਿੰਨੇ ਵਜੇ ਉੱਠਦਾ ਪੁੱਤ ਤੂੰ?
ਪੰਜ ਵਜੇ ਕਿ ਚਾਰ ਵਜੇ?
ਇੱਕ ਵਜੇ। ਨਹੀਂ, ਇੱਕ ਵਜੇ।
ਇੱਕ ਵਜੇ ਤਾਂ ਸਾਲਿਆ ਰਾਤ ਹੁੰਦੀ ਆ ਕੁੱਤਿਆ।
ਤੇ ਮੈਂ ਰਾਤ ਨੂੰ ਹੀ ਉੱਠ ਪੈਣਾ।
ਅੱਛਾ, ਰਾਤ ਨੂੰ ਉੱਠ ਖੜਦਾ? ਨਹੀਂ ਸਹੀ, ਤੂੰ ਕਿੰਨੇ ਵਜੇ ਦੁੱਧ ਕਿੰਨੇ ਵਜੇ ਪੀਣਾ ਉੱਠ ਕੇ?
ਦੁੱਧ ਅਮ, ਪੰਜ ਵਜੇ।
ਹੂੰ ਪੰਜ ਵਜੇ ਦੁੱਧ ਪੀ ਲੈਣਾ?
ਹੂੰ।
ਦੁੱਧ ਦੇ ਨਾਲ ਕੀ ਖਾਣਾ ਨਾ?
ਕੁਛ ਨਹੀਂ।
ਕੁਛ ਨਹੀਂ ਖਾਂਦਾ?
ਨਹੀਂ।
ਬਿਸਕੁਟ ਐਰਾ ਵਗੈਰਾ ਕੁਛ ਨਹੀਂ ਖਾਂਦਾ? ਠੀਕ ਹੈ। ਤੇ ਫਿਰ ਦੁੱਧ ਪੀ ਕੇ ਕੀ ਕਰਦਾ?
ਲੇਟ ਜਾਂਦਾ।
ਫਿਰ ਲੇਟ ਜਾਣਾ ਫਿਰ? ਅੱਛਾ, ਲੇਟਿਆ ਨਾ ਨਾ ਕਰ, ਤੁਰਿਆ ਫਿਰਿਆ ਕਰ, ਐਕਸਰਸਾਈਜ਼ ਕਰਿਆ ਕਰ। ਹੈਂ, ਬਾਹਰ ਆਪਣੇ ਉਹ ਸਾਈਕਲ ਖੜਾ ਜਿਹੜਾ, ਉਹ ਚਲਾ ਲਿਆ ਚਲਾ ਲਿਆ ਕਰ। ਚੱਲ ਜੰਪਿੰਗ ਕਰ, ਜੰਪਿੰਗ। ਹੁਣ ਇਸ ਤਰ੍ਹਾਂ ਕਰ ਵੀ ਇੱਕ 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 ਲੱਤ ਤਾਂ ਇੱਕ ਠਾਂ, ਇੱਕ ਲੱਤ ਤਾਂ ਠਾਂ, ਜਿਵੇਂ ਜੰਪਿੰਗ ਕਰਦੇ ਹੁੰਦੇ ਆਪਾਂ ਐਂ। ਠੀਕ ਹੈ, ਹਾਂ, ਐਂ ਐਕਸਰਸਾਈਜ਼ ਕਰ ਬਸ। ਕੋਈ ਹੋਰ ਐਕਸਰਸਾਈਜ਼ ਆਉਂਦੀ ਤੈਨੂੰ ਕਰਨੀ? ਦੱਸ, ਕਰਕੇ ਵਿਖਾ। ਓਏ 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 ਓਏ, ਇੰਨੀ ਲੰਮੀ ਐਕਸਰਸਾਈਜ਼ ਕਰ ਗਿਆ ਤੂੰ। ਇਹ ਆਪਣਾ ਛੋਟਾ ਜਿਹਾ ਹਾਊਸ ਹੈ ਜੀ, ਤੇ ਬੱਚਿਆਂ ਨੂੰ ਤੁਸੀਂ ਹਮੇਸ਼ਾ ਐਕਸਰਸਾਈਜ਼ ਵੱਲ ਪ੍ਰੇਰਿਤ ਕਰਿਆ ਕਰੋ ਕਿ ਬੱਚੇ ਆਪਣੇ ਐਕਸਰਸਾਈਜ਼ ਕਰਨ, ਸਰੀਰ ਪੱਖੋਂ ਤੰਦਰੁਸਤ ਰਹਿਣ। ਇਹ ਸਰਕਾਰਾਂ ਆਪਣੇ ਬੱਚਿਆਂ ਨੂੰ ਨਸ਼ੇ ਪੱਤੇ 'ਤੇ ਲਾ ਕੇ ਆਪਣੇ ਪੰਜਾਬ ਨੂੰ ਕਮਜ਼ੋਰ ਕਰਨ 'ਤੇ ਲੱਗੇ ਹੋਏ ਆ, ਅਤੇ ਆਪਾਂ ਚਾਹੁੰਦੇ ਵੀ ਬੱਚਿਆਂ ਦੀ ਐਕਸਰਸਾਈਜ਼ ਕਰਾ ਕੇ ਉਹਨਾਂ ਦੀ ਸਿਹਤ ਤੰਦਰੁਸਤ ਰੱਖੀਏ। ਜਿਹਦੇ ਕੋਲੇ ਜਿੰਨਾ ਵੀ ਥਾਂ ਹੈ ਘਰੇ, ਥੋੜ੍ਹਾ ਬਹੁਤਾ ਸਬਜ਼ੀ ਘਰ ਜੋਗੀ, ਆਪਾਂ ਨੂੰ ਖਾਸ ਕਰਕੇ ਪਿੰਡਾਂ ਵਾਲਿਆਂ ਨੂੰ, ਜਾਣੀ ਕਿ ਪੇਂਡੂਆਂ ਨੂੰ ਘਰ ਦੀ ਸਬਜ਼ੀ ਅਤੇ ਜਿੰਨਾ ਵੀ ਥਾਂ ਹੈ ਅਤੇ ਫਲਦਾਰ ਬੂਟੇ ਘਰੇ ਲਾਉਣੇ ਚਾਹੀਦੇ ਆ। ਅਸੀਂ ਫਲਦਾਰ ਬੂਟੇ ਲਾਏ ਆ, ਅਸੀਂ ਜ਼ਿਆਦਾਤਰ ਫਲ ਆਪਦੇ ਘਰੋਂ ਹੀ ਯੂਜ਼ ਕਰਦੇ ਹਾਂ। ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਇਹ ਸੰਤਰਿਆਂ ਦਾ ਬੂਟਾ ਹੈ, ਇਹ ਸੰਤਰਿਆਂ ਦਾ ਬੂਟਾ ਹੈ, ਅਤੇ ਸੱਤ ਅੱਠ ਬੂਟੇ ਆਪਣੇ ਘਰੇ ਕਿੰਨੂਆਂ ਦੇ ਵੀ ਲੱਗੇ ਹੋਏ ਆ, ਅਤੇ ਉਹ ਵੀ ਕਾਫੀ ਸਵਾਦ ਆ। ਪਿਛਲੀ ਵਾਰ ਸੰਤਰੇ ਜ਼ਿਆਦਾ ਮਿੱਠੇ ਨਹੀਂ ਸੀ, ਇਸ ਵਾਰ ਵਧੀਆ ਮਿੱਠੇ ਹੋ ਗਏ ਆ। ਅਤੇ ਇਹ ਆਪਣਾ ਹਾਊਸ ਹੈ ਛੋਟਾ ਜਿਹਾ, ਅਤੇ ਆਪਾਂ ਇਹਦੇ ਵਿੱਚ ਆਪਣਾ ਇਹ ਬਗੀਚਾ ਬਣਾਇਆ ਹੋਇਆ, ਅਤੇ ਇੱਥੇ ਆਪਾਂ ਧੁੱਪ ਤੋਂ ਵੇਲੇ ਬੈਠੀ ਦਾ, ਨਿਕਲੀ ਦਾ ਅਤੇ ਝੱਟ ਗੱਲਾਂ ਬਾਤਾਂ ਕਰ ਲਈਦੀਆਂ। ਇਹ ਮੇਰਾ ਵੱਡਾ ਬ੍ਰਦਰ ਹੈ ਗੁਰਪ੍ਰੀਤ ਸੇਖੋਂ।
ਤੂੜੀ ਓਏ ਰੁੜ ਗਿਆ।
ਹਾਂਜੀ, ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਜੀ।
ਤੇ ਤੂੜੀ ਆਪਾਂ ਇਸ ਟਾਈਮ ਟਰੱਕ ਭਰਾ ਰਹੇ ਹਾਂ।
ਹੈਲੋ, ਹਾਏ। ਖਾਧਾ ਨਹੀਂ ਇਹਨੂੰ?
ਚਲੋ ਠੀਕ ਆ ਜੀ।
ਜਾਂ ਲੂਣ ਲਿਆ ਅੰਦਰ ਤੋਂ ਪਲੇਟ।
ਸਾਡੀਆਂ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕਮੈਂਟ ਕਰਕੇ ਦੱਸਿਆ ਕਰੋ ਸਾਡੀਆਂ ਵੀਡੀਓ ਤੁਹਾਨੂੰ ਕਿਹੋ ਜਿਹੀਆਂ ਲੱਗਦੀਆਂ, ਤੇ ਸਾਡਾ ਚੈਨਲ Harjot vloge ਸੇਖੋਂ ਸੁਲਹਾਣੀ ਵਾਲੇ ਨੂੰ ਸਬਸਕ੍ਰਾਈਬ ਕਰ ਲਓ। ਇੰਸਟਾਗ੍ਰਾਮ ਤੇ ਆਪਣਾ Harjot vloge page ਆ, ਉਹਨੂੰ ਵੀ ਲਾਈਕ ਕਰੋ। ਫੇਸਬੁੱਕ ਤੇ ਆਪਣਾ ਪੇਜ ਕੰਪੈਨ ਲਵਰ, ਉਹਨੂੰ ਵੀ ਸ਼ੇਅਰ, ਕਮੈਂਟ ਤੇ ਲਾਈਕ ਕਰੋ। ਧੰਨਵਾਦ ਜੀ।